ਹਰਿ ਹਰਿ ਜਨ ਕੇ ਮਾਲ ਖਜੀਨਾ, ਹਰਿ ਧਨ ਜਨ ਕੋ ਆਪ ਪ੍ਰਭ ਦੀਨਾ। ਹਰਿ ਹਰਿ ਜਨ ਕੈ ਓਟ ਸਤਾਣੀ, ਹਰਿ ਪ੍ਰਤਾਪ ਜਨ ਅਵਰ ਨ ਜਾਣੀ। ਓਤ ਪੋਤ ਜਨ ਹਰਿ ਰਸ ਰਾਤੇ, ਸੁਨ ਸਮਾਧ ਨਾਮ ਰਸ ਮਾਤੇ। ਆਠ ਪਹਿਰ ਜਨ ਹਰਿ ਹਰਿ ਜਪੈ, ਹਰਿ ਕਾ ਭਗਤ ਪ੍ਰਗਟ ਨਹੀਂ ਛਪੈ। ਹਰਿ ਕੀ ਭਗਤ ਮੁਕਤ ਬਹੁ ਕਰੇ, ਨਾਨਕ ਜਨ ਸੰਗ ਕੇਤੇ ਤਰੇ। ਹਰਿ ਹਰਿ ਜਨ ਕੇ ਮਾਲ ਖਜੀਨਾ, ਹਰਿ ਧਨ ਜਨ ਕੋ ਆਪ ਪ੍ਰਭ ਦੀਨਾ। ਹਰਿ ਹਰਿ ਜਨ ਕੈ ਓਟ ਸਤਾਣੀ, ਹਰਿ ਪ੍ਰਤਾਪ ਜਨ ਅਵਰ ਨ ਜਾਣੀ। ਓਤ ਪੋਤ ਜਨ ਹਰਿ ਰਸ ਰਾਤੇ, ਸੁਨ ਸਮਾਧ ਨਾਮ ਰਸ ਮਾਤੇ। ਆਠ ਪਹਿਰ ਜਨ ਹਰ ਹਰ ਜਪੈ, ਹਰਿ ਕਾ ਭਗਤ ਪ੍ਰਗਟ ਨਹੀਂ ਛਪੈ। ਹਰਿ ਕੀ ਭਗਤ ਮੁਕਤ ਬਹੁ ਕਰੈ, ਨਾਨਕ ਜਨ ਸੰਗ ਕੇਤੇ ਤਰੈ। ਹਰਿ ਕੀ ਭਗਤ ਮੁਕਤ ਬਹੁ ਕਰੇ, ਨਾਨਕ ਜਨ ਸੰਗ ਕੇਤੇ ਤਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਹਰਿ ਹਰਿ ਜਨ ਕੇ ਮਾਲ ਖਜੀਨਾ, ਹਰਿ ਧਨ ਜਨ ਕੋ ਆਪ ਪ੍ਰਭ ਦੀਨਾ। ਆਪਾਂ ਦੁਨਿਆਵੀ ਲੋਕ ਹੁੰਦੇ ਨਾ, ਤਾਂ ਆਪਾਂ ਕਹਿੰਦੇ ਸਾਡੀ ਆਹ ਦੌਲਤ ਆ, ਆਹ ਜ਼ਮੀਨ ਆ, ਜਾਇਦਾਦ ਆ, ਆਹ ਸਾਰਾ ਸਾਡੇ ਕੁਛ ਹੈਗਾ। ਲੇਕਿਨ ਜਿਹੜੇ ਭਗਤ ਜਨ ਹੁੰਦੇ ਨਾ, ਉਹਨਾਂ ਦਾ ਮਾਲ, ਉਹਨਾਂ ਦਾ ਖਜ਼ਾਨਾ ਹਰੀ ਧਨ ਹੁੰਦਾ। ਉਹ ਕੀਰਤਨ ਨੂੰ, ਪ੍ਰਭੂ ਭਗਤੀ ਨੂੰ ਆਪਣੀ ਦੌਲਤ ਸਮਝਦੇ ਹਨ ਔਰ ਇਹ ਦੌਲਤ ਉਹਨਾਂ ਨੂੰ ਆਪ ਪਰਮੇਸ਼ਵਰ ਨੇ ਬਖਸ਼ੀ ਹੁੰਦੀ ਹੈ। ਹਰਿ ਹਰਿ ਜਨ ਕੇ ਓਟ ਸਤਾਣੀ। ਆਪਾਂ ਨੂੰ ਆਸਰਾ ਹੁੰਦਾ ਕਿ ਮੇਰੇ ਕੋਲੇ ਆਹ ਹੈਗਾ ਇੱਕ ਕਿਲ੍ਹਾ, ਜਾਂ ਆਹ ਸੁਰੱਖਿਆ ਦਾ ਸਥਾਨ ਆ, ਜਾਂ ਆਹ ਮੇਰੇ ਕੋਲੇ ਹਥਿਆਰ ਹਨ, ਤੇ ਉਹਨਾਂ ਦਾ ਓਟ ਆਸਰਾ ਇੱਕ ਪ੍ਰਭੂ ਦਾ ਨਾਮ ਹੁੰਦਾ ਹੈ। ਹਰਿ ਪ੍ਰਤਾਪ ਜਨ ਅਵਰ ਨਾ ਜਾਣੀ। ਆਪਾਂ ਤਾਂ ਕਹਿੰਦੇ ਨਾ, ਮੈਂ ਉਹਨੂੰ ਵੀ ਜਾਣਦਾ, ਉਹਨੂੰ ਵੀ ਜਾਣਦਾ। ਜਿਨ੍ਹਾਂ ਨੂੰ ਪ੍ਰਭੂ ਦਾ ਆਸਰਾ ਹੁੰਦਾ ਨਾ, ਹੋਰ ਕਿਸੇ ਨੂੰ ਨਹੀਂ ਜਾਣਦੇ, ਉਹ ਸਿਰਫ ਰੱਬ ਨੂੰ ਹੀ ਜਾਣਦੇ ਹੁੰਦੇ ਹਨ। ਓਤ ਪੋਤ ਜਨ ਹਰ ਰਸ ਰਾਤੇ, ਉਹ ਅੰਦਰੋਂ ਬਾਹਰੋਂ ਰੱਬ ਦੇ ਰਸ ਵਿੱਚ ਹੀ ਰੰਗੇ ਹੁੰਦੇ ਹਨ। ਸੁਨ ਸਮਾਧ ਨਾਮ ਰਸ ਮਾਤੇ, ਇੱਕ ਜਿਹੜੀ ਸੁੰਨ ਅਵਸਥਾ ਹੁੰਦੀ ਹੈ ਨਾ, ਜਿੱਥੇ ਕੋਈ ਕਲੇ ਕਲੇਸ਼ ਨਹੀਂ, ਪੂਰਨ ਸ਼ਾਂਤੀ ਹੈ, ਉਥੇ ਜਿਹੜਾ ਨਾਮ ਦੀ ਮਸਤੀ ਵਿੱਚ ਉਹ ਰੰਗੇ ਹੁੰਦੇ ਹਨ। ਮਾਤੇ, ਆਪਾਂ ਕਹਿੰਦੇ ਨਾ ਉਹਨੇ ਉਹ ਨਸ਼ਾ ਕੀਤਾ ਹੈ, ਉਹ ਮਸਤ ਹੋਇਆ ਬੈਠਾ, ਉਹਨਾਂ ਦਾ ਨਸ਼ਾ ਰੱਬ ਦਾ ਨਾਮ ਹੀ ਹੁੰਦਾ।
ਆਠ ਪਹਿਰ ਜਨ ਹਰ ਹਰ ਜਪੇ, ਹਰ ਕਾ ਭਗਤ ਪ੍ਰਗਟ ਨਹੀਂ ਛਪੇ। ਉਹ ਅੱਠੇ ਪਹਿਰ ਪ੍ਰਭੂ ਦੇ ਰੰਗ ਵਿੱਚ ਰੰਗੇ ਰਹਿੰਦੇ ਨੇ ਤੇ ਉਹ ਜਿਹੜੀ ਅੰਦਰ ਭਗਤੀ ਤਾਂ ਉਹਨਾਂ ਨੇ ਅੰਦਰ ਕੀਤੀ ਹੁੰਦੀ ਹੈ, ਲੇਕਿਨ ਉਹ ਬਾਹਰ ਉਹਨਾਂ ਦੇ ਚਿਹਰੇ ਵਿੱਚ, ਉਹਨਾਂ ਦੀ ਬੋਲੀ ਦੇ ਵਿੱਚ, ਉਹਨਾਂ ਦੀ ਨਜ਼ਰ ਦੇ ਵਿੱਚ ਉਹ ਬਾਹਰ ਆਪੇ ਝਲ- ਝਲਕਦੀ ਹੈ, ਉਹ ਛੁਪਦੀ ਨਹੀਂ। ਭਗਤੀ ਭਾਵੇਂ ਅੰਦਰ ਹੀ ਕੀਤੀ ਹੋਵੇ, ਉਹਦਾ ਅਸਰ ਬਾਣੀ ਦੇ ਵਿੱਚ, ਮੇਲ ਮਿਲਾਪ ਦੇ ਵਿੱਚ ਸਭ ਜਗ੍ਹਾ ਨਜ਼ਰ ਆਉਣ ਲੱਗ ਜਾਂਦਾ। ਹਰਿ ਕੀ ਭਗਤ ਮੁਕਤ ਬਹੁ ਕਰੇ, ਨਾਨਕ ਜਨ ਸੰਗ ਕੇਤੇ ਤਰੇ। ਤੇ ਆਪ ਨੂੰ ਤਾਂ ਇਸ ਸੰਸਾਰ ਸ- ਦੇ ਜਿਹੜੇ ਜੰਜਾਲਾਂ ਤੋਂ ਛੁਟਕਾਰਾ ਮਿਲਦਾ ਹੀ ਹੈ, ਆਪਣੇ ਜਿਹੜੇ ਸੰਗੀ ਸਾਥੀ ਹਨ, ਆਪਣੇ ਜਿਹੜੇ ਨਾਲ ਦੇ ਆ, ਕਿੰਨੇ ਹੀ, ਅਨੇਕ ਅਨੇਕ, ਉਹਨਾਂ ਦਾ ਵੀ ਨਾਲ ਛੁਟਕਾਰਾ ਹੋ ਜਾਂਦਾ। ਹਰ ਕੀ ਭਗਤ ਮੁਕਤ ਬਹੁ ਕਰੇ, ਉਹਨਾਂ ਦੇ ਵੀ ਨਾਲ ਹੀ ਮੁਕਤੀ ਹੋ ਜਾਂਦੀ ਹੈ। ਨਾਨਕ ਜਨ ਸੰਗ ਕੇਤੇ ਤਰੇ, ਕਿੰਨੇ ਸੰਗੀ ਸਾਥੀ ਜਿਹੜੇ ਹੈਗੇ ਉਹ ਨਾਲ ਹੀ ਉਹਨਾਂ ਦਾ ਕਲਿਆਣ ਹੋ ਜਾਂਦਾ, ਉਹਨਾਂ ਦਾ ਉଦ୍ਧਾਰ ਹੋ ਜਾਂਦਾ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਦੀ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਜਿਹੜੀ ਲੜੀ ਹੈ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।